ਮੁੱਖ ਮੰਤਰੀ ਸਾਹਿਬ ਕੁਝ ਸਮੇਂ ਤੱਕ ਪਹੁੰਚਣ ਵਾਲੇ ਆ ਤੇ ਗੁਰਦਾਸਪੁਰ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਤੇ ਜ਼ੂਮ ਦੀਆਂ ਤਸਵੀਰਾਂ ਦਿਖਾਵਾਂ ਤਾਂ ਕਾਫੀ ਵੱਡੇ ਪੱਧਰ ਦੇ ਉੱਤੇ ਜਿਹੜਾ ਇਹ ਇਕੱਠ ਵੀ ਜਿਹੜਾ ਆ ਉਹ ਨਜ਼ਰ ਆ ਰਿਹਾ ਹੋਊਗਾ। ਤਾਂ ਗੱਲਬਾਤ ਜਿਹੜੀ ਆ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕੁਝ ਉਪਲਬਧੀਆਂ ਇਹਨਾਂ ਨੇ ਹਾਸਲ ਕੀਤੀਆਂ ਸੀ ਤੇ ਪਿਛਲੇ 2 ਸਾਲ ਦਾ ਪ੍ਰੋਸੈਸ ਕੀ ਹੈਗਾ, ਪੂਰੀ ਜਾਣਕਾਰੀ ਲੈਣੀ ਚਾਹੀਦੀ। ਸਤਿ ਸ਼੍ਰੀ ਅਕਾਲ ਮੈਡਮ, ਕੀ ਨਾਮ ਹੈ ਆਪਣਾ?
ਮੈਂ ਸਟੇਟ ਸੈਕਟਰੀ ਰੇਖਾ ਮਨੀਸ਼ ਸ਼ਰਮਾ, ਆਮ ਆਦਮੀ ਪਾਰਟੀ।
ਕੀ ਲੱਗਦਾ ਕਿ 2 ਸਾਲ ਦਾ ਜਿਹੜਾ ਆ ਕੰਮਕਾਜ ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਦੇ ਨੂੰ?
ਦੇਖੋ, 2 ਸਾਲ ਦੇ ਵਿੱਚ ਭਗਵੰਤ ਮਾਨ ਜੀ ਨੇ ਉਹ ਕੰਮ ਕਰਤੇ ਜਿਹੜੇ 70 ਸਾਲਾਂ ਦੇ ਵਿੱਚ ਆਮ ਸਰਕਾਰਾਂ ਨੇ ਨਹੀਂ ਕੀਤੇ। ਔਰ ਉਹ ਕੰਮਾਂ ਨੂੰ ਦੇਖਦੇ ਹੋਏ ਅੱਜ ਜਿਹੜੀ ਪੰਜਾਬ ਦੇ ਵਿੱਚ ਐਮਪੀ ਦੇ ਚੁਣਾਵਾਂ ਦੀ ਲਹਿਰ ਹੈ, ਉਹ ਵੀ ਬਹੁਤ ਤੇਜ਼ੀ ਨਾਲ ਚੱਲ ਰਹੀ ਹੈ, ਕਿਉਂਕਿ ਜਿਹੜੇ ਲੋਕਾਂ ਦਾ ਜਿਹੜਾ ਵਹਿਮ ਸੀ ਉਹ ਦੂਰ ਹੋ ਚੁੱਕੇ ਆ ਔਰ ਉਹਨਾਂ ਨੂੰ ਪਤਾ ਕਿ ਜਿਹੜਾ ਸਾਡਾ ਪੰਜਾਬ ਰੰਗਲਾ ਪੰਜਾਬ, ਉਹ ਭਗਵੰਤ ਮਾਨ ਜੀ ਹੀ ਬਣਾ ਸਕਦੇ ਆ। ਔਰ ਅਸੀਂ ਜਿਹੜੀ ਮਾਝੇ ਦੀ ਸਾਡੀ ਤਿੰਨੇ ਸੀਟਾਂ ਵਿਨਰ ਹੈਗੀਆਂ, ਸਾਨੂੰ ਪੂਰਾ ਵਿਸ਼ਵਾਸ ਹੈ 110%।
ਮੈਡਮ, ਆਪਣੇ ਜਿਹੜੇ ਲੇਡੀਜ਼ ਸੀਗੀਆਂ, ਕਮਿਟਮੈਂਟ ਕੀਤੀ ਸੀ ਕਿ 1000 ਰੁਪਏ ਜਿਹੜਾ ਵਾ ਮਹੀਨੇ ਦਾ ਦਿੱਤਾ ਜਾਵੇਗਾ, ਦਿੱਤਾ ਗਿਆ ਜਾਂ ਨਹੀਂ ਦਿੱਤਾ ਗਿਆ? ਵਿਰੋਧੀ ਦਲ ਬੜੇ ਸਵਾਲ ਚੁੱਕ ਰਹੇ।
ਹਾਂਜੀ, ਉਹ ਵੀ ਅਸੀਂ ਜਿਹੜਾ ਪ੍ਰਚਾਰ ਹੋ ਰਿਹਾ ਹੈ, ਉਹ ਸਡਨਲੀ ਜਿਹੜਾ ਇਹ ਚੁਣਾਵ ਹੋ ਜਾਣਗੇ ਸਾਡਾ, ਜੂਨ ਤੋਂ ਬਾਅਦ ਉਹ ਜਿਹੜਾ 1000 ਰੁਪਏ ਸ਼ੁਰੂ ਹੋ ਜਾਏਗਾ ਤੇ ਇਹ ਲੋਕਾਂ ਨੂੰ ਵਿਸ਼ਵਾਸ ਹੈ।
ਗੁਰਦਾਸਪੁਰ ਦੀ ਸੀਟ ਨੂੰ ਕਿਵੇਂ ਦੇਖਦੇ ਹੋ? ਗੁਰਦਾਸਪੁਰ ਦੀ ਸੀਟ ਨੂੰ ਕਿਵੇਂ ਦੇਖਦੇ ਹੋ? ਕਿਵੇਂ ਕਿਵੇਂ ਦਾ ਫਤਵਾ ਮਿਲ ਸਕਦਾ ਹੈ?
ਸ਼ੈਰੀ ਕਲਸੀ ਦਾ ਤਾਂ ਨਾਲ ਹੈ, ਸ਼ੈਰੀ ਕਲਸੀ ਦੇ ਤਾਂ ਹੈ ਹੀ ਵਿਨਰ ਹੈਗੇ ਆ, ਉਹਨਾਂ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਕਿਉਂਕਿ ਉਹ ਜਿੱਤੇ ਦੇ ਹੀ ਹੈਗੇ ਆ।
ਕੀ ਨਾਮ ਮੈਡਮ ਆਪਣਾ?
ਸਰਬਜੀਤ ਕੌਰ।
ਮੈਡਮ, ਕਿਵੇਂ ਦੇਖਦੇ ਹੋ ਕਿ 2 ਸਾਲ ਹੋ ਗਏ ਨੇ ਅਜੇ ਤੱਕ ਸਰਕਾਰ ਨੂੰ, ਕੀ ਕੀ ਕੰਮ ਜਿਹੜੇ ਨੇ ਕਰ ਚੁੱਕੀ ਹੈ ਤੇ ਕੀ ਲੋਕਾਂ ਦੇ ਵਿੱਚ ਲੈ ਕੇ ਜਾਓਗੇ?
ਹਾਂਜੀ, ਮੈਂ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਗੁਰਦਾਸਪੁਰ। ਇਸ ਤਰ੍ਹਾਂ ਵਾ ਕਿ ਲੋਕ ਚੰਮ ਨੂੰ ਨਹੀਂ ਦੇਖਦੇ, ਲੋਕੀ ਕੰਮ ਨੂੰ ਦੇਖਦੇ ਆ। ਤੇ ਸਾਡਾ ਪੰਜਾਬ ਜ਼ੀਰੋ ਗਰੋਥ ਤੇ ਆ ਚੁੱਕਿਆ ਸੀ, ਇੱਥੋਂ ਤੱਕ ਕਿ ਬਿਜਲੀ ਦੇ ਆਪਣੇ ਬਿਜਲੀ ਕਰਕੇ ਵੀ ਡੁੱਬ ਚੁੱਕਾ ਸੀ। 500 ਕਰੋੜ ਦਾ ਸਾਡੇ ਤੇ ਕਰਜ਼ਾ ਸੀ। ਜਦੋਂ ਇਸ ਸਰਕਾਰ ਨੇ ਪੈਰ ਧਰਿਆ ਤੇ ਉਸ ਤੋਂ ਬਾਅਦ ਸਾਡੇ ਹੌਲੀ ਹੌਲੀ ਜਿਹੜੇ ਤੁਸੀਂ ਦੇਖਦੇ ਹੋ, ਉਹਨਾਂ ਨੇ ਬਹੁਤ ਸਾਰੀ ਡਿਵੈਲਪਮੈਂਟ ਕਰਾਈ, ਕਿਉਂਕਿ ਇਹ ਕਿ ਇਮਾਨਦਾਰੀ ਓਨੈਸਟੀ ਸਰਕਾਰ ਸੀ। ਉਹਨਾਂ ਨੇ ਆਪਣੇ ਢਿੱਡ ਨਹੀਂ ਭਰੇ, ਬੇਅਦਬੀਆਂ ਨਹੀਂ ਕਰਾਈਆਂ, ਉਹਨਾਂ ਨੇ ਦਰਬਾਰ ਸਾਹਿਬ ਦੇ ਵਿੱਚ ਅਤਿਆਚਾਰ ਨਹੀਂ ਕਰਾਏ ਹੈਗੇ ਲੋਕਾਂ ਦੇ ਉੱਤੇ, ਗਲਾਂ 'ਚ ਟਾਇਰ ਪਾ ਕੇ ਨਹੀਂ ਸਾੜਿਆ। ਉਹਨਾਂ ਨੇ ਇੱਕ ਇਮਾਨਦਾਰੀ ਦੀ ਸੋਚ ਅੰਨਾ ਹਜ਼ਾਰੇ ਦੇ ਅੰਦੋਲਨ ਚੋਂ ਨਿਕਲ ਕੇ ਪੰਜਾਬ ਨੂੰ ਇੱਕ ਨਵੀਂ ਜ਼ਿੰਦਗੀ, ਨਵੀਂ ਦਿਸ਼ਾ ਦਿੱਤੀ ਆ। ਜਿੰਨੇ ਕੰਮ ਹੋ ਗਏ ਆ, ਉਹ ਸਾਰੀ ਦੁਨੀਆ ਜਾਣਦੀ ਆ। ਤੇ ਅੱਜ ਜੋ ਵੀ ਇਹਦਾ ਹੁਲਾਰਾ ਹੈ, ਜਿੰਨਾ ਵੀ ਕਦੀ ਕਿਸੇ ਚੀਜ਼ ਨੂੰ, ਕੌਮ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਉਨੀ ਉੱਭਰ ਹੋ ਕੇ ਉੱਪਰ ਆਉਂਦੇ ਆ। ਇਹ ਤੇ ਸਾਡੇ ਸਾਰੇ ਗੁਰੂ ਵੀ ਇਹੀ ਗੱਲ ਕਹਿੰਦੇ ਨੇ। ਤੇ ਜਿੰਨਾ ਉਹਨਾਂ ਨੂੰ ਅੰਦਰ ਕਰਕੇ 33 ਵਾਰ ਉਹਨਾਂ ਤੇ ਕੇਸ ਕੀਤਾ ਗਿਆ, 32 ਵਾਰ ਵਿੱਚ ਸੁਪਰੀਮੋ ਤੋਂ ਕੁਝ ਸਾਬਤ ਨਹੀਂ ਕਰ ਪਾਏ। ਤੇ ਹੁਣ ਅਸੀਂ ਸਾਰੇ ਕੇਜਰੀਵਾਲ ਆ ਤੇ ਸਾਡਾ ਇੱਕੋ ਹੀ ਨਾਰਾ ਕਿ ਅਸੀਂ ਆਪਣੇ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣਾ।
ਕੀ ਲੱਗਦਾ ਕਿ ਤੁਸੀਂ ਇਹ ਗੱਲ ਤੋਂ ਵੀ ਤੁਸੀਂ ਸਹਿਮਤ ਹੋਵੋਗੇ ਕਿ ਅਜੇ ਤੱਕ ਪੰਜਾਬ ਪੁਲਿਸ ਨੂੰ ਪਹਿਲੀ ਵਾਰ ਜਿਹੜੀ ਆ 22 ਤਰੀਕ ਨੂੰ ਤਨਖਾਹ ਪਈ ਆ। ਹਾਲਾਂਕਿ ਬਹੁਤ ਸਾਰੇ ਵਿਰੋਧੀ ਧਿਰ ਇਹ ਵੀ ਗੱਲ ਸਵਾਲ ਕਰਦੇ ਨੇ ਕਿ ਸਾਡੀ ਸਰਕਾਰ ਦੇ ਵਿੱਚ ਇਸ ਤਰ੍ਹਾਂ ਕੋਈ ਨਹੀਂ ਹੋਇਆ ਸੀਗਾ, 1 ਤੋਂ 2 ਤਰੀਕ ਤੱਕ ਜਿਹੜੀ ਆ ਮੁਲਾਜ਼ਮਾਂ ਦੀ ਤਨਖਾਹ ਪਾਈ ਗਈ। ਤਾਂ ਪਹਿਲੀ ਵਾਰੀ ਆ ਜਿਹੜਾ ਤਨਖਾਹ ਜਿਹੜੀ ਮੁਲਾਜ਼ਮਾਂ ਆ ਪੁਲਿਸ ਪ੍ਰਸ਼ਾਸਨ ਦੀ ਬਹੁਤ ਲੇਟ ਪਾਈ। ਇਸ ਬਾਰੇ ਕੀ ਵਿਚਾਰ ਆ ਤੁਹਾਡਾ, ਕੀ ਗੱਲ ਲੇਟ ਕਿਉਂ ਹੋਈ?
ਹਾਂਜੀ, ਇਹਦਾ ਇਸ ਤਰ੍ਹਾਂ ਇਹ ਹੈ ਕਿ ਜੋ ਵੀ ਕੁਝ ਫੈਸਲੇ ਜਿਹੜੇ ਆ ਉਹ ਸੈਂਟਰ ਸਰਕਾਰ ਦੇ ਹੱਥ 'ਚ ਹੁੰਦੇ ਆ। ਜਿਵੇਂ ਦੇਖੋ ਹੁਣ ਇਹਨਾਂ ਨੂੰ ਅੱਗੇ ਮੋਹਰਾ ਬਣਾ ਦਿੱਤਾ ਜਾਂਦਾ, ਜਦ ਤੱਕ ਪਿੱਛੋਂ ਕੁਝ ਪਾਸ ਨਹੀਂ ਹੋਏਗਾ ਇਹਨਾਂ ਨੂੰ ਤਾਂ ਹੀ ਇਹ ਵਜ਼ਾਰਤ ਜਿਹੜੀ ਹੈ ਨਾ ਪੂਰੇ ਪੰਜਾਬ ਨੂੰ ਪੰਜਾਬ ਦੀ ਵਜ਼ਾਰਤ ਦਿੱਤੀ ਜਾਊਗੀ ਤੇ ਫੇਰ ਕੋਈ ਗੱਲ ਨਹੀਂ ਕਰ ਸਕਦਾ। ਫਿਰ ਮੁੱਦਾ ਬਾਅਦ ਚ ਉੱਠੇਗਾ, ਫੇਰ ਤੁਸੀਂ ਸਵਾਲ ਕਰਿਓ ਸਾਨੂੰ।
ਤੁਹਾਡੀ ਸਰਕਾਰ ਆ, ਮੁਲਾਜ਼ਮ ਤਾਂ ਤੁਹਾਡੇ ਆ, ਮਤਲਬ ਲੇਟ ਕਿਉਂ ਪਈ, ਕਾਰਨ ਇਸ ਚੀਜ਼ ਦੇ ਉੱਤੇ ਸਵਾਲ ਅਕਸਰ ਵਿਰੋਧੀ ਧਿਰ ਵੀ ਚੁੱਕਦੀ ਨਜ਼ਰ ਆ ਰਹੀ।
ਕਿ ਜਿਹੜਾ ਇੰਨਾ ਪਿੱਛੇ ਗਰੋਥ ਚਲ ਗਈ, ਬਜਟ 70 ਸਾਲ ਦਾ ਪਿੱਛੇ ਚਲ ਗਿਆ, ਉਸ ਨੂੰ ਕਵਰ ਕਰਨ ਵਾਸਤੇ ਕੁਝ ਸਮਾਂ ਤਾਂ ਲੱਗੇਗਾ ਹੀ।
ਬਿਜਲੀ ਬੋਰਡ ਦੇ ਵੀ ਜਿਹੜੇ ਆ ਮੁਲਾਜ਼ਮਾਂ ਦੀ ਤਨਖਾਹ ਜਿਹੜੀ ਆ ਕਰਜ਼ਾ ਚੁੱਕ ਕੇ ਦਿੱਤੀ ਗਈ ਆ, ਇਸ ਨੂੰ ਕਿਵੇਂ ਦੇਖਦੇ ਹੋ? ਜਾਂ ਤਾਂ ਫ੍ਰੀ ਕਰਕੇ ਦਿੱਤੀ ਗਈ ਆ, ਕਰਜ਼ਾ ਚੁੱਕਿਆ ਗਿਆ, ਜਾਂ ਕਿਵੇਂ ਦੇਖਦੇ ਹੋ ਇਸ ਨੂੰ? ਕਿਉਂਕਿ ਫ੍ਰੀ ਦਿੱਤੀ ਜਾਣੀ।
ਜੇ ਉਹਨਾਂ ਨੇ ਕਰਜ਼ਾ ਵੀ ਚੱਕਿਆ ਹੋਏਗਾ ਜਾਂ ਇਹ ਵੱਡੇ ਮੁੱਦੇ ਨੇ, ਇਹ ਸਰਕਾਰਾਂ ਦੀਆਂ ਪਹੁੰਚਾਂ ਦੀਆਂ ਗੱਲਾਂ ਨੇ, ਵੱਡੇ ਮੁੱਦੇ ਨੇ, ਤੇ ਜੇ ਉਹਨਾਂ ਨੇ ਕਰਜ਼ਾ ਚੱਕਿਆ ਉਹਨਾਂ ਨੇ ਤਨਖਾਹਾਂ ਤੇ ਦਿੱਤੀਆਂ ਨਾ, ਉਹਨਾਂ ਨੇ ਇਹ ਪੱਲਾ ਤੇ ਨਹੀਂ ਝਾੜਿਆ, ਉਹਨਾਂ ਨੇ ਕੀਤਾ। ਹਜੇ ਉਹ ਬੱਚਾ ਵਾ ਸਰਕਾਰ, ਹਜੇ ਉਹ ਤੁਰਨਾ ਸਿੱਖਿਆ, ਜਿੱਦਣ ਉਹ ਪੂਰੀ ਜਵਾਨ ਹੋ ਗਈ ਨਾ, ਇੱਥੇ ਕਿਸੇ ਮਹਿਕਮੇ ਨੂੰ, ਕਿਸੇ ਸਰਕਾਰੀ ਮੁਲਾਜ਼ਮ ਨੂੰ, ਕਿਸੇ ਕਾਲਜ ਨੂੰ, ਕਿਸੇ ਪਾਸੇ ਵੀ ਸ਼ਿਕਾਇਤ ਨਹੀਂ ਰਹੇਗੀ।
ਸੋ ਇਹ ਸਨ ਪ੍ਰਧਾਨ ਜੀ ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਕਿ ਜਿਵੇਂ ਵੀ ਜਾਣਕਾਰੀ ਇਹਨਾਂ ਨੇ ਸਾਂਝੀ ਕੀਤੀ ਹੈ ਕਿ ਸਮਾਂ 2 ਸਾਲ ਦਾ ਇਹਨਾਂ ਨੂੰ ਦਿੱਤਾ ਸੀਗਾ, ਲੋਕਾਂ ਦੇ ਵੱਲੋਂ ਵੀ ਵੱਡੇ ਫਤਵੇ ਨਾਲ ਮੁਲਾਜ਼ਮਾਂ ਨੇ ਵੀ ਵੋਟ ਪਾਈ ਸੀਗੀ, ਪਰ ਇਹਨਾਂ ਦੀ ਸਰਕਾਰ ਦੇ ਵਿੱਚ ਪਹਿਲੀ ਵਾਰ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਦੀਆਂ ਤਨਖਾਹਾਂ ਵੀ ਜਿਹੜੀਆਂ ਨੇ ਜਾ ਕੇ ਪਈਆਂ ਨੇ। ਪਰ ਹੋਰ ਵੀ ਗੱਲਬਾਤ ਜਿਹੜੀ ਨੇ ਇੱਥੇ ਆਗੂ ਸਾਹਿਬ ਆਏ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਹਾਲ ਚਾਲ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿਵੇਂ ਦੇਖਦੇ ਹੋ ਸਰ 2024 ਦੀ ਇਲੈਕਸ਼ਨ ਨੂੰ, ਗੁਰਦਾਸਪੁਰ ਫਤਵਾ ਮਿਲ ਸਕਦਾ ਕਿ ਜਾਂ ਫਿਰ ਅਜੇ ਡਾਵਾਂਡੋਲ ਜਿਹੀ ਹੈ?
ਵੇਖੋ ਜੀ, ਹੁਣ ਤੇ ਸਪਸ਼ਟ ਬਹੁਮਤ ਮਿਲਣ ਜਾ ਰਿਹਾ ਗੁਰਦਾਸਪੁਰ ਤੋਂ, ਕਿਉਂਕਿ ਸਾਡੇ ਜਿਹੜੇ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਦਿੱਤੇ ਨੇ ਸਰਦਾਰ ਅਮਰਸ਼ੇਰ ਸਿੰਘ ਜੀ ਸ਼ੈਰੀ ਕਲਸੀ, ਉਹ ਬਹੁਤ ਗਰਾਊਂਡ ਨਾਲ ਜੁੜੇ ਹੋਏ ਨੇ, ਵਰਕਰਾਂ ਦੇ ਮਨਾਂ ਦੇ ਵਿੱਚ ਉਹਨਾਂ ਦੇ ਪ੍ਰਤੀ ਬਹੁਤ ਸਤਿਕਾਰ ਆ ਆਮ ਆਦਮੀ ਪਾਰਟੀ ਦੇ, ਕਿਉਂਕਿ ਇੱਕ ਜੁਝਾਰੂ ਵਰਕਰ ਨੇ ਉਹ, ਆਮ ਆਦਮੀ ਪਾਰਟੀ ਦੇ ਐਮਐਲਏ ਨੇ ਬਟਾਲਾ ਤੋਂ। ਇਸ ਕਰਕੇ ਮਾਨ ਸਾਹਿਬ ਦੀ ਬਹੁਤ ਵਧੀਆ ਸੋਚ ਆ ਕਿ ਉਹਨਾਂ ਨੂੰ ਉਹਨਾਂ ਟਿਕਟ ਦੇ ਕੇ ਗੁਰਦਾਸਪੁਰ ਤੋਂ ਉਤਾਰਿਆ। ਪਿਛਲੀਆਂ ਜਿੰਨੇ ਵੀ ਐਮਪੀ ਗੁਰਦਾਸਪੁਰ ਤੋਂ ਬਣ ਕੇ ਗਏ ਆ, ਕੋਈ ਕਦੀ ਇੱਥੇ ਲੱਭਾ ਹੀ ਨਹੀਂ ਸਾਨੂੰ, ਕੋਈ ਬੰਬੇ ਜਾ ਵੜਿਆ, ਕੋਈ ਕਲਕੱਤੇ ਜਾ ਵੜਿਆ। ਤੋ ਇਸ ਕਰਕੇ ਇਸ ਵਾਰੀ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਸਾਹਿਬਾਨ ਅਤੇ ਦੂਸਰੀਆਂ ਪਾਰਟੀਆਂ ਦੇ ਜਿਹੜੇ ਵੋਟਰ ਨੇ, ਉਹਨਾਂ ਵੀ ਇਹ ਫੈਸਲਾ ਕਰ ਲਿਆ ਕਿ ਮਾਨ ਸਾਹਿਬ ਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੀਆਂ ਸਹੂਲਤਾਂ ਜਿਹੜੀਆਂ ਦਿੱਤੀਆਂ ਨੇ।
ਪਰ ਵਿਰੋਧੀ ਧਿਰ ਕਹਿੰਦੀ ਹੈ ਕਿ ਅਜੇ ਤੱਕ 1000 ਰੁਪਏ ਜਿਹੜਾ ਵਾ ਬੀਬੀਆਂ ਨੂੰ ਤਾਂ ਦਿੱਤਾ ਨਹੀਂ ਗਿਆ ਤੇ ਵਾਅਦੇ ਕਾਹਦੇ ਪੂਰੇ ਕਰਨਗੇ?
ਵੇਖੋ, ਉਹਨਾਂ ਨੂੰ ਵਿਰੋਧੀ ਪਾਰਟੀ ਜਿਹੜੀ ਹੁੰਦੀ ਆ, ਉਹ ਤਾਂ ਵਿਰੋਧੀ ਹੁੰਦੇ ਨੇ, ਜਿੰਨੇ ਮਰਜ਼ੀ ਆ ਚੰਗੇ ਕੰਮ ਕਰਨ।
ਦਿੱਤੇ ਵੀ ਨਹੀਂ ਨਾ ਗਏ, ਦਿੱਤੇ ਵੀ ਨਹੀਂ ਨਾ ਗਏ, ਜੇ ਦਿੱਤੇ ਜਾਣ
ਜਿੰਨੇ ਮਰਜ਼ੀ ਆ ਉਹ ਹਮੇਸ਼ਾ ਵਿਰੋਧੀ ਵਿਰੋਧੀ ਹੁੰਦੇ ਨੇ। ਉਹਨਾਂ ਨੂੰ ਉਹ ਨਹੀਂ ਲੱਭਦਾ ਕਿ ਜਿਹੜੇ ਬਿਜਲੀ ਦੇ ਬਿੱਲ ਮਾਫ ਕੀਤੇ ਨੇ, ਉਹ ਆਮ ਆਦਮੀ ਪਾਰਟੀ ਦੇ ਨਾਲ ਨਾਲ ਭਾਰਤੀ ਜਨਤਾ ਪਾਰਟੀ ਦੇ, ਕਾਂਗਰਸ ਦੇ, ਦੂਜਿਆਂ ਦੇ ਵੀ ਹੋਏ ਆ। ਉਹ ਜਿੱਥੇ 1000 ਦੀ ਗੱਲ ਕਰਦੇ ਆ ਆਪਾਂ, ਬੀਬੀਆਂ ਨੂੰ ਦਿੱਤਾ, ਉਹਦੇ ਨਾਲ ਨਾਲ ਹਰ ਘਰ ਦੇ ਵਿੱਚ 4000 ਤੋਂ 5000 ਬਿਜਲੀ ਦੇ ਬਿੱਲ ਦੇ ਤੌਰ ਤੇ ਮਾਫ ਹੋਇਆ। ਪਰ ਫਿਰ ਵੀ ਮਾਨ ਸਾਹਿਬ ਨੇ ਗੱਲ ਕਹੀ ਆ ਕਿ ਇਹ ਜਿਹੜਾ ਕ੍ਰਾਈਸਿਸ ਸੀਗਾ ਸਾਨੂੰ ਇਕਨੋਮਿਕ, ਉਹਦੇ ਵਿੱਚੋਂ ਆਪਾਂ ਨਿਕਲ ਕੇ ਆ ਜਿਹੜੀ ਜੂਨ ਚ ਇਲੈਕਸ਼ਨ ਹੋਣ ਜਾ ਰਹੀ ਪਾਰਲੀਮੈਂਟ ਦੀ, ਇਹ ਤੋਂ ਬਾਅਦ ਜਿਹੜਾ ਉਹ ਵਾਅਦਾ ਵੀ ਪੂਰਾ ਕੀਤਾ ਜਾਵੇਗਾ ਔਰ 27 ਦੀ ਇਲੈਕਸ਼ਨ 'ਚ ਤਾਂ ਹੀ ਲੋਕਾਂ ਜਾਵਾਂਗੇ ਜੇ ਸਾਰੇ ਵਾਅਦੇ ਪੂਰੇ ਕਰਕੇ ਜਾਵਾਂਗੇ।
ਮੁਲਾਜ਼ਮਾਂ ਦੀ ਤਨਖਾਹ ਲੇਟ ਪਈ ਹੈ, ਇਸ ਨੂੰ ਕਿਵੇਂ ਸੋਚਦੇ ਹੋ ਕਿ ਪਹਿਲੀ ਵਾਰੀ ਸਰਕਾਰ ਦੇ ਵਿੱਚ ਲੇਟ ਪਈ ਮੁਲਾਜ਼ਮਾਂ ਦੀ, ਮੁਲਾਜ਼ਮ ਬਹੁਤ ਖਫਾ ਨੇ। ਕੀ ਲੱਗਦਾ ਕਿ ਵੱਡੇ ਪੱਧਰ ਦੇ ਉੱਤੇ ਤੁਹਾਨੂੰ ਮੁਲਾਜ਼ਮਾਂ ਨੇ ਵੋਟ ਦੇ ਕੇ ਜਿਤਾਇਆ ਸੀਗਾ, 2 ਸਾਲ ਦੇ ਪ੍ਰੋਸਪੈਕਟਸ ਦੇ ਵਿੱਚ ਕੀ ਕੁਝ ਅਜਿਹਾ ਸੀਗਾ ਕਿ ਹੁਣ ਤੁਹਾਨੂੰ ਲੋਕ ਵੋਟ ਪਾਉਣ?
ਦੇਖੋ ਜੀ, ਇਹਨਾਂ ਨੇ ਲੁੱਟ ਕੇ ਖਾ ਲਿਆ ਪੰਜਾਬ ਨੂੰ। ਜਿਹੜੀਆਂ ਰਵਾਇਤੀ ਪਾਰਟੀਆਂ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੋਵੇ, ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਹੋਵੇ, ਇਹਨਾਂ ਨੇ ਖਜ਼ਾਨੇ 'ਚ ਛੱਡਿਆ ਕੱਖ ਨਹੀਂ। ਇਹ ਮਾਨ ਸਾਹਿਬ ਹੀ ਨੇ ਜਿਹੜੇ 2 ਸਾਲ ਤੋਂ ਲੈ ਕੇ ਜਿਨ੍ਹਾਂ ਨੇ ਹਜ਼ਾਰਾਂ ਨੌਕਰੀਆਂ ਦਿੱਤੀਆਂ ਨੇ, ਮੁਲਾਜ਼ਮਾਂ ਦੀਆਂ ਤਨਖਾਹਾਂ। ਅੱਜ ਜੇਕਰ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਮੁਲਾਜ਼ਮਾਂ ਤਨਖਾਹਾਂ ਦੀ, ਇਹੋ ਜਿਹੇ ਜਿਹੜੇ ਕ੍ਰਾਈਸਿਸ ਨੇ ਆਉਂਦੇ ਹੀ ਹੁੰਦੇ ਆ ਸਰਕਾਰਾਂ ਦੇ ਗਾੜੀ ਜਦੋਂ ਡਿਵੈਲਪਮੈਂਟ ਦੇ ਕੰਮ ਚੱਲਦੇ ਆ। ਆਹ ਹੁਣ ਹੁਣੇ ਥਰਮਲ ਪਲਾਂਟ ਖਰੀਦਿਆ ਸਰਕਾਰ ਨੇ, ਹੋਰ ਵੀ ਜਿਹੜੇ ਨੇ ਕੰਮ ਜਿਹੜੇ ਉਹ ਸਾਰੇ ਹੋਣਗੇ ਔਰ ਕਿਸੇ ਮੁਲਾਜ਼ਮ ਦੀ ਜਿਹੜੀ ਇੱਕ ਇੱਕ ਦਿਨ ਦੀ ਤਨਖਾਹ ਜੇਕਰ ਲੇਟ ਹੋਈ ਆ ਤਾਂ ਉਹਨੂੰ ਸਾਰਿਆਂ ਨੂੰ ਮਿਲੇਗੀ। ਕੋਈ ਗੱਲ ਨਹੀਂ।
ਸੋ ਇਹ ਸਨ ਸਾਬਕਾ ਹਲਕਾ ਇੰਚਾਰਜ ਸੀਗੇ, ਜਿਨ੍ਹਾਂ ਨੇ ਕਿਹਾ ਕਿ ਆਉਣ ਦੇ ਸਾਲ ਸਰਕਾਰ ਦੇ ਵਿੱਚ ਜਦੋਂ ਸਾਰੇ ਕੰਮ ਹੋਣਗੇ, ਪਰ ਹਾਲੇ ਤੱਕ ਕੋਈ ਵੀ ਜਿੱਦਾਂ ਵਿਰੋਧੀ ਧਿਰਾਂ ਸਵਾਲ ਚੁੱਕਦੀਆਂ ਹਮੇਸ਼ਾ ਨਜ਼ਰ ਆਉਂਦੀਆਂ ਨੇ, ਤਾਂ ਉਹਨਾਂ ਵੱਲੋਂ ਵੀ ਅਕਸਰ ਸਵਾਲ ਚੁੱਕੇ ਜਾਂਦੇ ਨੇ ਕਿ ਨਾ ਤਾਂ 1000 ਰੁਪਇਆ ਬੀਬੀਆਂ ਨੂੰ ਅਜੇ ਤੱਕ ਪਾਇਆ ਗਿਆ ਤੇ ਮੁਲਾਜ਼ਮਾਂ ਦੀ ਪਹਿਲੀ ਵਾਰ ਜਿਹੜੀਆਂ ਨੇ ਤਨਖਾਹਾਂ 22 ਤਰੀਕ ਗਈਆਂ ਨੇ। ਪਰ ਅਕਸਰ ਸਵਾਲ ਇਹਨਾਂ ਦੇ ਉੱਤੇ ਵੀ ਉੱਠਦੇ ਨਜ਼ਰ ਇਹ ਚੀਜ਼ ਉੱਤੇ ਆਉਂਦੇ ਨੇ ਕਿ ਸਰਕਾਰ 2 ਸਾਲ ਦੇ ਪ੍ਰੋਸਪੈਕਟਸ ਦੇ ਵਿੱਚ ਕੀ ਕੁਝ ਉਪਲਬਧੀਆਂ ਹਾਸਲ ਕੀਤੀਆਂ ਸੀ ਤੇ ਆਉਣ ਵਾਲੇ ਸਮੇਂ 'ਚ ਕੀ ਕੁਝ ਕਰਨਗੇ। ਤਾਂ ਹਜੂਮ ਦੀਆਂ ਤਸਵੀਰਾਂ ਇੱਕ ਵਾਰੀ ਦਿਖਾ ਦਿਆਂ ਕਿ ਵੱਡੇ ਪੱਧਰ ਦੇ ਉੱਤੇ ਜਿਹੜਾ ਹਨੂੰਮਾਨ ਚੌਂਕ ਦੇ ਵਿੱਚ ਇਹ ਇੱਕ ਵਿਸ਼ਾਲ ਰੈਲੀ ਕੀਤੀ ਗਈ ਹੈ, ਜਿਸ ਵਿੱਚ ਮੁੱਖ ਮੰਤਰੀ ਕੁਝ ਸਮਿਆਂ ਦੇ ਵਿੱਚ ਵੀ ਆਉਣ ਵਾਲੇ ਨੇ। ਤਾਂ ਅਮਨ ਸਿੰਘ ਸ਼ੈਰੀ ਕਲਸੀ, ਜੋ ਕਿ ਇਹਨਾਂ ਨੂੰ ਗੁਰਦਾਸਪੁਰ ਦੇ ਵਿੱਚ ਐਮਪੀ ਦੀ ਚੋਣ ਵਾਸਤੇ ਇੱਥੋਂ ਪ੍ਰਚਾਰ ਕਰ ਰਹੇ ਨੇ, ਤਾਂ ਕੀ ਕੁਝ ਆਉਣ ਵਾਲੇ ਸਮਾਂ ਹੀ ਇਹ ਵਕਤ ਤੈਅ ਕਰੂਗਾ ਕਿ ਕਿਵੇਂ ਇਹਨਾਂ ਨੂੰ ਹੁਣ ਫਤਵਾ ਮਿਲਦਾ ਜਾਂ ਨਹੀਂ। ਤਾਂ ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਗੁਰਦਾਸਪੁਰ ਸਾਂਝੀ ਕਰ ਰਹੇ ਹਾਂ। ਤੁਸੀਂ ਬਣੇ ਰਹੋ punjabiakhar ਚੈਨਲ ਦੇ ਨਾਲ। ਬਲਜੀਤ ਸਿੰਘ ਰਿਪੋਰਟ, ਗੁਰਦਾਸਪੁਰ।
5 ਸਾਲਾਂ ਦੇ ਦੌਰਾਨ।